ਸਤਿ ਸ਼੍ਰੀ ਅਕਾਲ ਜੀ। ਸਿਆਸਤ ਦੇ ਵਿੱਚ ਇੱਕ ਵਾਰ ਫਿਰ ਵੱਡਾ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਨਵਜੋਤ ਕੌਰ ਸਿੱਧੂ ਨੂੰ ਪੰਜ ਸੌ ਕਰੋੜ ਦੇ ਅਟੈਚੀ ਨੂੰ ਲੈ ਕੇ ਕਾਂਗਰਸ ਵਿੱਚੋਂ ਮੁਅੱਤਲ ਕੀਤਾ ਗਿਆ ਸੀ ਤੇ ਹੁਣ ਜਿਹੜਾ ਹੈ ਕਾਂਗਰਸ ਪਾਰਟੀ ਤੋਂ ਨੂੰ ਆਪ ਹੀ ਅਸਤੀਫਾ ਦਿੰਦੇ ਹੋਏ ਨਜ਼ਰ ਆਏ ਨਵਜੋਤ ਕੌਰ ਸਿੱਧੂ। ਆਖਰਕਾਰ ਨਵਜੋਤ ਕੌਰ ਸਿੱਧੂ ਕਿੱਧਰ ਜਾ ਰਹੇ ਨੇ ਤੇ ਕਿਹੜੀ ਪਾਰਟੀ ਨਾਲ ਸਬੰਧ ਬਣਾ ਰਹੇ ਨੇ? ਇਹ ਕਿਉਂਕਿ ਕਾਂਗਰਸ ਪਾਰਟੀ ਨੂੰ ਹੁਣ ਖੁਦ ਅਸਤੀਫਾ ਦਿੱਤਾ ਗਿਆ ਹੈ ਨਵਜੋਤ ਕੌਰ ਸਿੱਧੂ ਵੱਲੋਂ, ਤੇ ਦੂਜੇ ਪਾਸੇ ਹੁਣ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਕਿਹੜੀ ਪਾਰਟੀ ਲਈ ਜਾ ਰਹੇ ਨੇ? ਹਾਲਤ ਦੇ ਵਿੱਚ ਜੇਕਰ ਵੇਖਿਆ ਜਾਵੇ ਤਾਂ ਨਵਜੋਤ ਕੌਰ ਸਿੱਧੂ ਇਹ ਕਹਿੰਦੇ ਨਜ਼ਰ ਆਉਂਦੇ ਸੀ ਕਿ ਕਾਂਗਰਸ ਪਾਰਟੀ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਵੱਡਾ ਅਹੁਦਾ ਦਿੱਤਾ ਜਾਵੇ। ਹਾਲਾਂਕਿ ਕਾਂਗਰਸ ਪਾਰਟੀ ਨੇ ਉਹਦੇ ਉੱਤੇ ਗੌਰ ਨਹੀਂ ਜਤਾਇਆ ਤੇ ਦੂਸਰੇ ਪਾਸੇ ਪੰਜ ਸੌ ਕਰੋੜ ਦੇ ਅਟੈਚੀ ਨੂੰ ਲੈ ਕੇ ਮੁਅੱਤਲ ਕੀਤਾ ਤੇ ਉਸ ਤੋਂ ਬਾਅਦ ਨਾ ਹੀ ਪ੍ਰਿਯੰਕਾ ਗਾਂਧੀ ਵੱਲੋਂ ਕਿਸੇ ਤਰ੍ਹਾਂ ਦੀ ਮੀਟਿੰਗ ਵਾਸਤੇ ਟਾਈਮ ਦਿੱਤਾ ਗਿਆ ਨਵਜੋਤ ਸਿੰਘ ਸਿੱਧੂ ਨੂੰ। ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਜਿੱਥੇ ਕਾਂਗਰਸ ਪਾਰਟੀ ਛੱਡਦੇ ਨਜ਼ਰ ਆਏ ਤੇ ਹੁਣ ਕਨਸੋਆਂ ਚੱਲ ਰਹੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਜਿਹੜੇ ਨੇ ਉਹ bjp ਦੇ ਵਿੱਚ ਆ ਸਕਦੇ ਨੇ। bjp ਦੇ ਵੱਡੇ ਅਹੁਦੇਦਾਰਾਂ ਦਾ ਵੀ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ bjp ਦੇ ਵਿੱਚ ਵੱਡਾ ਬਲ ਮਿਲੇਗਾ ਤੇ ਜਿਸ ਤਰੀਕੇ ਦੇ ਨਾਲ ਹਮੇਸ਼ਾ ਨਵਜੋਤ ਕੌਰ ਸਿੱਧੂ ਕਹਿੰਦੇ ਨੇ, ਜੇਕਰ ਅਸੀਂ ਜਿਸ ਪਾਰਟੀ ਵਿੱਚ ਜਾਂਦੇ ਹਾਂ ਉੱਥੇ ਸਾਡੀ ਸੋਚ ਨਾਲ ਸੋਚ ਮਿਲਦੀ ਹੈ, ਸਾਡੀ ਸਮਝਦਾਰੀ ਨਾਲ ਉਹਨਾਂ ਦੀ ਸਮਝਦਾਰੀ ਮਿਲਦੀ ਹੈ, ਤਾਂ ਅਸੀਂ ਉਸ ਪਾਰਟੀ ਦੇ ਵਿੱਚ ਜਾਵਾਂਗੇ, ਉਹ ਚਾਹੇ ਕੋਈ ਵੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ bjp ਹੋਵੇ ਤੇ ਚਾਹੇ ਹੋਵੇ ਆਮ ਆਦਮੀ ਪਾਰਟੀ। ਲੇਕਿਨ ਆਮ ਆਦਮੀ ਪਾਰਟੀ ਤੋਂ ਤਾਂ ਪਿਛਲੇ ਜਿਹੜੇ ਨੇ ਦਿਨਾਂ ਦੇ ਵਿੱਚ ਬਿਲਕੁਲ ਕਲੀਅਰ ਕਰ ਦਿੱਤਾ ਗਿਆ ਸੀ ਨਵਜੋਤ ਕੌਰ ਸਿੱਧੂ ਵੱਲੋਂ, ਲੇਕਿਨ ਹੁਣ ਸੁਰਖੀਆਂ ਦੇ ਵਿੱਚ ਬਣੇ ਨੇ ਨਵਜੋਤ ਸਿੰਘ ਸਿੱਧੂ। ਯਾਨੀ ਕਿ ਦੋਵਾਂ ਦੀ ਸਲਾਹ ਨਾਲ, ਦੋਵੇਂ ਮੀਆਂ ਬੀਬੀ ਦੀ ਸਲਾਹ ਨਾਲ ਹੋ ਸਕਦਾ ਹੈ, ਹੋ ਕੀ ਸਕਦਾ ਹੈ, ਇਹਦੇ ਉੱਤੇ ਪੂਰੇ bjp ਦੇ ਵੀ ਜਿਹੜੇ ਵੱਡੇ ਉਮੀਦਵਾਰ ਨੇ ਉਹਨਾਂ ਦੇ ਵੀ ਬਿਆਨ ਨਿਕਲ ਕੇ ਆ ਰਹੇ ਨੇ ਕਿ ਹੁਣ ਨਵਜੋਤ ਸਿੰਘ ਸਿੱਧੂ ਜਾਣਗੇ bjp ਦੇ ਵਿੱਚ ਤੇ bjp ਦੇ ਵਿੱਚ ਉਹਨਾਂ ਨੂੰ ਵੱਡਾ ਅਹੁਦਾ ਦਿੱਤਾ ਜਾਏਗਾ, ਯਾਨੀ ਕਿ ਰਾਜ ਰਾਜ ਸਭਾ ਮੈਂਬਰ ਬਣਾ ਦਿੱਤਾ ਜਾਏਗਾ। ਰਾਜ ਸਭਾ ਮੈਂਬਰ ਬਣਾ ਕੇ ਉਹਨਾਂ ਨੂੰ ਵਜ਼ੀਰ ਦੀ ਜਗ੍ਹਾ ਦਿੱਤੀ ਜਾਵੇਗੀ। ਯਾਨੀ ਕਿ ਹੁਣ bjp ਦੇ ਵਿੱਚ ਜਾ ਕੇ ਸਿੱਧੂ ਜੋੜਾ ਜਿਹੜਾ ਹੈ ਕਾਂਗਰਸ ਕਾਂਗਰਸ ਪਾਰਟੀ ਨੂੰ ਛੱਡ ਕੇ bjp ਵੱਲੋਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਦਿਖਾਈ ਦੇਵੇਗਾ। ਜਿੱਥੇ ਦੋ ਹਜ਼ਾਰ ਸਤਾਈ ਵਾਸਤੇ bjp ਵੀ ਕਾਫੀ ਆਪਦਾ ਜ਼ੋਰ ਲਗਾਉਂਦੀ ਨਜ਼ਰ ਆ ਰਹੀ ਹੈ, ਆਪਣਾ ਇੱਕ ਪਾਸੇ ਜਿਹੜਾ ਹੈ ਇਹ ਸਿੱਖ ਚਿਹਰਾ ਲੱਭ ਰਹੀ ਹੈ, ਕਿਉਂਕਿ ਸਿੱਖ ਚਿਹਰਾ ਕਿਤੇ ਨਾ ਕਿਤੇ ਬਹੁਤ ਹੀ ਮਾਇਨੇ ਰੱਖਦਾ ਹੈ bjp ਵਾਸਤੇ। ਤੇ ਦੂਜੇ ਪਾਸੇ ਜਿੱਥੋਂ ਵੀ ਕਾਂਗਰਸ ਪਾਰਟੀ ਵੱਲੋਂ ਵੀ ਚਾਹੇ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਆਪਣੇ ਹਲਕੇ ਦੇ ਵਿੱਚੋਂ ਯਾਨੀ ਕਿ ਅੰਮ੍ਰਿਤਸਰ ਤੋਂ ਜਦੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਨੇ ਤਾਂ ਉਹਨਾਂ ਨੂੰ ਵੱਡੀ ਜਿੱਤ ਹੀ ਪ੍ਰਾਪਤ ਹੋਈ ਹੈ। ਤੁਹਾਨੂੰ ਦੱਸ ਦਈਏ ਤੇ ਦੂਜੇ ਪਾਸੇ bjp ਨੇ ਵੱਡਾ ਦਾਅ ਖੇਡਤਾ ਹੈ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਤੇ। ਹੁਣ ਉਹਨਾਂ ਨੂੰ ਵੱਡੇ ਅਹੁਦੇ ਨਾਲ ਜਿਹੜਾ ਹੈ ਪੇਸ਼ ਕੀਤਾ ਜਾਏਗਾ, ਯਾਨੀ ਕਿ ਲੋਕ ਸਭਾ ਮੈਂਬਰ ਦੇ ਵਿੱਚ ਮੈਂਬਰ ਬਣਾ ਦਿੱਤਾ ਜਾਵੇਗਾ ਨਵਜੋਤ ਸਿੰਘ ਸਿੱਧੂ ਨੂੰ। ਤੇ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਹੁਣ bjp ਦੇ ਵਿੱਚ ਜਿਹੜਾ ਨਜ਼ਰ ਆਉਣਗੇ। ਹਾਲੇ ਦੇ ਵਿੱਚ ਇਹ ਖਬਰਾਂ, ਇਹ ਕਨਸੋਹਾਂ ਕਾਫੀ ਚੱਲਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਦੋ ਹਜ਼ਾਰ ਸਤਾਈ ਵਾਸਤੇ bjp ਵੀ ਜਿੱਤਣਾ ਚਾਹੁੰਦੀ ਹੈ, ਜਿੱਥੇ ਦੂਸਰੀਆਂ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ, ਲੇਕਿਨ bjp ਵੀ ਆਪਣੀ ਸਰਕਾਰ ਪੰਜਾਬ ਦੇ ਵਿੱਚ ਬਣਾਉਣਾ ਚਾਹੁੰਦੀ ਹੈ। ਚਾਹੇ ਹਜੇ bjp ਦਾ ਕੋਈ ਇੰਨਾ ਵੱਧ ਚੜ੍ਹ ਕੇ ਵੱਧ ਚੜ੍ਹ ਕੇ ਉਹਨਾਂ ਨੂੰ ਕੋਈ ਹੁੰਗਾਰਾ ਨਹੀਂ ਪੰਜਾਬ ਤੋਂ ਮਿਲ ਰਿਹਾ, ਲੇਕਿਨ ਫਿਰ ਵੀ bjp ਸਟਰੋਂਗ ਜਿਹੜੇ ਨੇ ਲੀਡਰ ਉਹ ਆਪਣੀ ਪਾਰਟੀ ਨਾਲ ਜੋੜਨਾ ਚਾਹੁੰਦੀ ਹੈ। ਜਿੱਥੇ ਨਵਜੋਤ ਸਿੰਘ ਸਿੱਧੂ ਜਿਹੜੇ ਐਜ਼ ਏ ਕ੍ਰਿਕਟ ਵੀ ਲੋਕਾਂ ਵੱਲੋਂ ਪਸੰਦ ਕੀਤੇ ਜਾਂਦੇ ਨੇ, ਦੂਸਰੇ ਪਾਸੇ ਉਹ ਟੀਵੀ ਤੇ ਵੀ ਨਜ਼ਰ ਆਉਂਦੇ ਨੇ। ਫਿਰ ਜੇ ਗੱਲ ਕਰੀਏ ਤਾਂ ਉਹ ਸੱਤਾ ਦੇ ਵਿੱਚ ਵੀ ਰਹਿ ਚੁੱਕੇ ਨੇ, ਜੇਕਰ ਗੱਲ ਕਰੀਏ ਸਿਆਸਤ ਦੇ ਵਿੱਚ ਵੀ ਉਹਨਾਂ ਦਾ ਕਾਫੀ ਵਧੀਆ ਵਧੀਆ ਜਿਹੜਾ ਹੈ ਅਹੁਦਾ ਰਹਿ ਚੁੱਕਾ ਹੈ। ਯਾਨੀ ਕਿ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਨਵਜੋਤ ਸਿੰਘ ਸਿੱਧੂ ਜਿਹੜੇ ਨੇ bjp ਦੇ ਵਿੱਚ ਜਾ ਰਹੇ ਨੇ ਜਾਂ ਜਾ ਸਕਦੇ ਨੇ, ਜਾਂ ਫਿਰ ਜਿਹੜੇ ਵੱਡੇ ਵੱਡੇ bjp ਦੇ ਅਹੁਦੇਦਾਰ ਨੇ ਉਹਨਾਂ ਦੀ ਵੀ ਇਹ ਗੱਲ ਹੈ ਕਿ ਜੇਕਰ bjp ਦੇ ਵੱਲੋਂ ਨਵਜੋਤ ਸਿੰਘ ਸਿੱਧੂ ਆਉਂਦੇ ਨੇ ਤਾਂ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ ਜਾਵੇਗਾ, ਐਜ਼ ਏ ਵਜ਼ੀਰ ਪੇਸ਼ ਕੀਤਾ ਜਾਵੇਗਾ। ਤੇ ਜਿੱਥੇ ਨਵਜੋਤ ਕੌਰ, ਜੇਕਰ ਨਵਜੋਤ ਸਿੰਘ ਸਿੱਧੂ ਜਾ ਰਹੇ ਨੇ bjp 'ਚ ਤਾਂ ਨਵਜੋਤ ਕੌਰ ਸਿੱਧੂ ਤਾਂ ਇਕੱਲੇ ਕਾਂਗਰਸ ਪਾਰਟੀ ਦੇ ਵਿੱਚ ਰਹਿ ਨਹੀਂ ਸਕਦੇ। ਉਹ ਕਹਿਣ ਦਾ ਮਤਲਬ ਹੈ ਕਿ ਹੁਣ ਹੰਸਾਂ ਦਾ ਜੋੜਾ ਆਉਣ ਵਾਲੇ ਟਾਈਮ ਦੇ ਵਿੱਚ ਬੀਜੇ 'ਚ bjp 'ਚ ਦਿਖਾਈ ਦੇਵੇਗਾ।